ਜ਼ਿਲ੍ਹਾ Tarn Taran ਦੇ ਵਿੱਚ ਲਗਾਤਾਰ ਅਪਰਾਧਿਕ ਘਟਨਾਵਾਂ ਦਾ ਗ੍ਰਾਫ ਵਧਦਾ ਜਾ ਰਿਹਾ ਹੈ। ਅੱਜ ਤੀਸਰੇ ਦਿਨ ਇਸ ਵੇਲੇ ਸਨਸਨੀ ਫੈਲ ਗਈ, ਜਦੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਫਤਿਹਾਬਾਦ ਰੇਲਵੇ ਫਾਟਕ ਦੇ ਉੱਪਰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ। ਵਰਣਨਯੋਗ ਹੈ ਕਿ ਤੀਸਰੇ ਦਿਨ, ਪਹਿਲੇ ਦਿਨ Tarn Taran ਜ਼ਿਲ੍ਹੇ ਦੇ ਵਿੱਚ ਇੱਕ ਗਨ ਹਾਊਸ ਲੁੱਟਿਆ ਜਾਂਦਾ ਹੈ ਔਰ ਦੂਸਰੇ ਦਿਨ ਇੱਕ ਬੈਂਕ ਦੇ ਵਿੱਚ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਅੱਜ ਤੀਸਰੇ ਦਿਨ ਇੱਕ ਆਮ ਆਦਮੀ ਪਾਰਟੀ ਦੇ ਵਲੰਟੀਅਰ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ, ਜੋ ਕਿ ਆਪਣੇ ਘਰ ਤੋਂ ਸੁਲਤਾਨਪੁਰ ਲੋਧੀ ਦੀ ਮਾਨਯੋਗ ਅਦਾਲਤ ਦੇ ਵਿੱਚ ਤਾਰੀਕ ਭੁਗਤਣ ਜਾ ਰਿਹਾ ਸੀ, ਉਸ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ।
ਕਿੱਦਾਂ ਪਤਾ ਲੱਗਾ ਇਹ ਵੀ ਵਾਰਦਾਤ ਹੋਈ?
ਫੋਨ ਭਤੀਜਾ ਮੇਰਾ ਅਮਰੀਕਾ 'ਚ, ਉਹਨੇ ਫੋਨ ਕੀਤਾ, ਆਂਦਾ ਭੂਈ ਮੇਰਾ ਬੇਟਾ ਧਰਮਪਾਲ, ਆਂਦਾ ਧਰਮਪਾਲ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ। ਇਹ ਕਿੱਥੋਂ ਸਰਕਾਰਾਂ ਸਾਡੀਆਂ ਦੀ ਮਿਹਨਤ ਆ, ਸਾਡੇ ਨਾਲ ਜੋ ਹੋਇਆ ਗਾਂਹ ਅੱਗੇ ਨਾ ਕਿਸੇ ਨਾਲ ਹੋਵੇ।
ਕੀ ਲੱਗਦਾ ਜੀ?
ਬੇਟਾ ਸੀ ਮੇਰਾ।
ਤੁਹਾਡਾ ਬੇਟਾ ਜੀ?
ਹਾਂਜੀ।
ਤੇ ਕੀ ਗੱਲ ਹੋਈ, ਸਵੇਰੇ ਕਿੰਨੇ ਵਜੇ ਘਰੋਂ ਨਿਕਲੇ ਔਰ ਕਿੱਥੇ ਜਾ ਰਹੇ ਸੀ, ਕਿਸ ਤਰ੍ਹਾਂ ਮਤਲਬ ਤਰੀਕ ਤੇ?
ਘਰੋਂ ਇਹ ਤਰੀਕ ਤੇ ਚੱਲੇ ਸੀ। ਹਾਂਜੀ।
ਪਹਿਲੋਂ ਵੀ ਕਦੀ ਕੋਈ ਐਵੇਂ ਦੀ ਧਮਕੀ ਧਮਕੀ ਜਾਂ ਹਾਂਜੀ।
ਨਾ, ਕੋਈ ਨਹੀਂ ਆਈ ਸਾਨੂੰ। ਹਾਂਜੀ, ਗੁਰਪ੍ਰੀਤ ਸਿੰਘ।
ਕੀ ਨਾਂ ਸੀ ਭਾਜੀ? ਇਹ ਪਾਰਟੀ ਨਾਲ ਸੰਬੰਧਿਤ ਹੈਗਾ ਜੀ?
ਹਾਂਜੀ, ਇਹਨਾਂ ਬਾਲਟੀਆਂ ਨਾ ਆਪਣੀ ਹੁਣ ਵਾਲੀਆਂ ਨਾਲ ਹੀ ਸੀਗੇ।
ਪਤਾ ਲੱਗਾ ਵਾਰਦਾਤ?
ਸਵੇਰੇ ਸਾਨੂੰ ਇਤਨਾ ਪਤਾ ਲੱਗਾ ਵੀ ਇਹ ਰੋਟੀ ਖਾਣ ਡਿਆ ਸੀ ਜਦੋਂ ਫੋਨ ਗਿਆ ਕਿਸੇ ਦਾ, ਵੀ ਆਂਦਾ ਵੀ ਰੋਟੀ ਖਾ ਕੇ ਤੇ ਮੈਂ ਹੁਣ ਨਿਕਲ ਪਿਆ ਘਰੋਂ। ਹਾਂ,
ਰਸਤੇ 'ਚੋਂ ਕਿਸੇ ਨਾਲ ਲੈਣਾ ਸੀ ਇਹਨਾਂ ਨੇ?
ਪਤਾ ਨਹੀਂ ਕਿੱਥੋਂ ਨਾ ਜਾਣਾ ਸੀ ਕਿਸੇ ਨੇ, ਪਤਾ ਨਹੀਂ, ਤੇ ਆਂਦਾ ਮੈਂ ਉੱਧਰ ਨੂੰ ਆਉਣ ਡਿਆ ਦੂਜੇ ਗੋਇੰਦਵਾਲ ਨੂੰ।
ਅੱਗੇ ਵੀ ਤਰੀਕ ਤੇ ਜਾਂਦੇ ਸੀ ਏਦਾਂ ਕਦੀ?
ਹਾਂਜੀ, ਤਰੀਕਾਂ ਪੈਂਦੀਆਂ ਸੀਗੀਆਂ।
ਕੀ ਮੰਗ ਕਰਦੇ ਜੀ ਉਹਦੇ ਸਰਕਾਰ?
ਮੰਗ ਕੀ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਹੋਣ ਡਿਆ ਇਹ।
ਤੇ ਕਈ ਮਾਵਾਂ ਰੋਂਦੀਆਂ।
ਮੈਂ ਵਿਆਹ ਹੋਇਆ? ਕਿੰਨੇ ਬੱਚੇ ਇਹਨਾਂ ਦੇ?
ਦੋ ਦੋ।
ਪਤਨੀ ਦਾ ਕੀ ਨਾਂ ਇਹਨਾਂ ਦੀ?
ਹਾਂਜੀ।
ਕਿੰਨੇ ਬੱਚੇ ਆ, ਵਿਆਹ ਸੀ?
ਹਾਂਜੀ, ਵਿਆਹਿਆ, ਕਾਕਾ ਗੁੱਡੀ ਆ। ਹਾਂਜੀ ਹਾਂਜੀ।
ਦੇਖੋ, ਉਹਦੇ 'ਚ ਤਾਂ 9:15 ਵਜੇ ਦੇ ਕਰੀਬ ਦਾ ਵਾਕਿਆ ਹੈਗਾ। ਇਹ Tarn Taran ਤੋਂ ਆ ਰਹੇ ਸੀਗੇ, ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ 'ਚ ਨੌਜਵਾਨ ਮੁੰਡੇ ਲੱਗੇ ਸੀ। ਜਦੋਂ ਫਾਟਕ ਬੰਦ ਹੋ ਜਾਂਦਾ, ਉਹ ਉਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਦੇ ਸ਼ਾਟ ਡੈਡ ਕਰਕੇ ਉਹ ਤੋਂ ਪਿੱਛੋਂ ਹੀ ਭੱਜ ਜਾਂਦੇ ਆ। ਤੇ ਕਈ ਇਹਦੇ 'ਚ ਥਿਊਰੀਆਂ ਸਾਹਮਣੇ ਆਈਆਂ, ਅਸੀਂ ਵਰਕਆਊਟ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ।
ਕੋਈ ਪਹਿਲਾਂ ਕੋਈ ਧਮਕੀ ਧਮਕੀ ਦਾ ਕੋਈ ਕੇਸ ਤਾਂ ਨਹੀਂ ਹੈਗਾ ਕੋਈ?
ਨਹੀਂ, ਇਹਨਾਂ ਦੇ ਆਪ ਤੇ ਵੀ ਪਰਚੇ ਪੁਰਚੇ ਦਰਜ ਸੀਗੇ, ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ 'ਚ ਕੋਈ ਰਾਈਵਲਰੀ ਹੈ ਜਾਂ ਕੀ ਹੈ, ਉਸ ਕਈ ਹੈਗੀਆਂ, ਹਜੇ ਵਰਕਆਊਟ ਕਰ ਰਹੇ।
ਗੋਲੀਆਂ ਮਾਰੀਆਂ ਜੀ?
ਐਗਜ਼ੈਕਟ ਮੇਰੇ ਖਿਆਲ ਤਿੰਨ, ਕਿੰਨੇ ਫਾਇਰ ਹੋਏ ਸੀ? ਪੰਜ ਫਾਇਰ ਹੋਏ ਨੇ।
ਹਾਂਜੀ, ਅੱਗੋਂ ਪਿੱਛੇ ਅੱਗੋਂ ਪਿੱਛੇ ਚੈੱਕ ਕੀਤੀ? ਹਾਂਜੀ। ਨਹੀਂ, ਤੁਸੀਂ।